ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਗੋਦੀ ਮੀਡੀਆ, ਮੋਦੀ ਸਰਕਾਰ ਦੁਬਾਰਾ ਫਿਰ ਉਹੀ ਸਾਜ਼ਿਸ਼ਾਂ, ਪਾਣੀ ਦੇ ਜ਼ਰੀਏ Pakistan ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼, ਪਾਣੀ ਦੇ ਜ਼ਰੀਏ Punjab ਨੂੰ ਨੁਕਸਾਨ ਪਹੁੰਚਾਉਣ ਦੀ ਜ਼ਰੂਰਤ, ਪਾਣੀ ਦੇ ਜ਼ਰੀਏ ਸਿੱਖਾਂ ਸਰਦਾਰਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ 9 ਮਈ ਤੋਂ ਬਾਅਦ ਅਸੀਂ ਅਗਰ ਇਹ ਗੱਲ ਕਰੀਏ, ਭਾਰਤ ਦੇ ਅੰਦਰ ਇੰਨੀ ਹਿੰਮਤ ਹੁਣ ਨਹੀਂ ਰਹਿ ਚੁੱਕੀ, ਕਿਉਂਕਿ Sikh ਫਾਰ ਜਸਟਿਸ ਦਾ ਰਹਿਨੁਮਾ ਗੁਰਪਤਵੰਤ ਸਿੰਘ ਪੰਨੂ, ਉਹਨੇ Pakistan ਦੇ ਫੀਲਡ ਮਾਰਸ਼ਲ ਆਸਿਮ ਮੁਨੀਰ ਨੂੰ ਸਿੱਧੀ ਗੱਲ ਕੀਤੀ ਹੈ ਕਿ ਭਾਰਤ ਦੀਆਂ ਜਿਹੜੀਆਂ ਧਮਕੀਆਂ ਨੇ, ਉਹਨਾਂ ਦੇ ਮੂੰਹ ਤੇ ਮਾਰ ਦੇਣੀਆਂ ਚਾਹੀਦੀਆਂ ਨੇ। ਭਾਰਤ ਕੇ ਇਸ ਟਾਈਮ ਤੇ ਅਗਰ ਕੋਈ ਇੰਜ ਦੀ ਹਰਕਤ ਕਰਦਾ ਹੈ ਜਿਹਦੇ ਅੰਦਰ ਕਿਸਾਨ ਜਾਂ ਫਿਰ Punjab ਸਫਰ ਕਰੇਗਾ ਤੇ ਅੰਜਾਮ ਬਹੁਤ ਬੁਰਾ ਹੋਏਗਾ, ਕਿਉਂਕਿ ਜਿਹੜੇ Sikh ਸਰਦਾਰ ਨੇ ਉਹ ਕਿਹਦਾ ਸਾਥ ਦੇਣਗੇ? ਸਿੱਖਾਂ ਸਰਦਾਰਾਂ ਨੇ ਪਹਿਲੇ ਵੀ Pakistan ਦਾ ਸਾਥ ਦਿੱਤਾ ਤੇ ਅਸੀਂ ਇਹ ਗੱਲ ਕਰ ਰਹੇ ਹਾਂ ਕਿ ਸਿੱਖਾਂ ਸਰਦਾਰ ਜਿਹੜੀ ਇੱਕ ਰੈਫਰੈਂਡਮ ਹੋਈ ਹੈ ਵਾਸ਼ਿੰਗਟਨ ਡੀਸੀ ਦੇ ਅੰਦਰ Khalistan ਨੂੰ ਲੈ ਕੇ, Pakistan ਦੀ ਸਪੋਰਟ ਚਾਹੀਦੀ ਹੈ। Pakistan ਆਵਾਜ਼ ਉਠਾ ਰਿਹਾ ਹੈ Khalistan ਦੀ। ਇਸ ਟਾਈਮ ਤੇ ਗੱਲ ਕੀਤੀ ਜਾ ਰਹੀ ਹੈ, Pakistan ਦੇ ਅੰਦਰ ਬੈਠ ਕੇ Khalistan ਦੀ ਗੱਲ ਕੀਤੀ ਜਾਂਦੀ ਹੈ। ਗੁਰਪਤਵੰਤ ਸਿੰਘ ਪੰਨੂ ਨੇ ਕੀ ਕਿਹਾ, ਕੀ ਮੁਕੰਮਲ ਡਿਟੇਲ ਹੈ, ਇਸ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਸਰ, ਭਾਰਤ ਨੇ ਦਰਿਆਏ ਚਨਾਬ ਦੇ ਉੱਤੇ ਪਨ ਬਿਜਲੀ ਮਨਸੂਬੇ ਦੀ ਮਨਜ਼ੂਰੀ ਦੇ ਦਿੱਤੀ ਹੈ ਔਰ ਮੁਸਲਸਲ ਜਿਹੜਾ ਨਾ ਉਹ Pakistan ਨੂੰ ਪਾਣੀ ਬੰਦ ਕਰਨ ਦੀਆਂ ਜਿਹੜੀਆਂ ਧਮਕੀਆਂ ਨੇ ਉਹ ਦਿੰਦਾ ਰਹਿੰਦਾ ਹੈ। ਕੀ 9 ਮਈ ਤੋਂ ਬਾਅਦ ਭਾਰਤ ਦੇ ਵਿੱਚ ਜਿਹੜਾ ਨਾ ਉਹ ਇੰਨੀ ਹਿੰਮਤ ਹੈਗੀ ਉਹ ਕਿ Pakistan ਦਾ ਪਾਣੀ ਬੰਦ ਕਰ ਸਕੇਗਾ?
ਕਿਉਂਕਿ Pakistan ਨੂੰ ਮੈਂ ਲਗਾਤਾਰ ਆਵਾਮ ਨੂੰ, ਸਰਕਾਰ ਨੂੰ ਤੇ ਉਹਨਾਂ ਦੀ ਆਰਮੀ ਨੂੰ, ਫੀਲਡ ਮਾਰਸ਼ਲ ਮੁਨੀਰ ਨੂੰ ਮੈਂ ਲਗਾਤਾਰ ਇਹ ਸੁਨੇਹਾ ਪਹੁੰਚਾ ਰਿਹਾ ਕਿ ਵੇਲੇ ਦੀ ਨਮਾਜ਼ ਤੇ ਕੁਵੇਲੇ ਦੀਆਂ ਟੱਕਰਾਂ। ਅੱਜ ਤੁਹਾਡੇ ਕੋਲ ਮੌਕਾ ਹੈ, ਪ੍ਰੈਜ਼ੀਡੈਂਟ ਟਰੰਪ ਜਿਹੜਾ ਹੈ ਉਹ ਤੁਹਾਡੇ ਨਾਲ ਬਿਲਕੁਲ ਇਕਜੁੱਟ ਹੈ। ਉਸ ਦਾ ਫਾਇਦਾ ਤੁਸੀਂ ਇਹ ਚੁੱਕਣਾ ਹੈ ਕਿ Punjab ਜਿਹੜਾ ਕਿ ਭਾਰਤ ਦੇ ਕਬਜ਼ੇ 'ਚ ਹੈ, ਸਿੱਖਾਂ ਦੀ Khalistan ਰੈਫਰੈਂਡਮ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦਾ ਸਾਥ ਦਿਓ ਤੇ ਜੇ ਹਮਲਾ ਵੀ ਕਰਨਾ ਹੈ ਡਿਫੈਂਸਿਵਲੀ, ਤਾਂ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। Pakistan ਦੀ ਹੋਂਦ ਨੂੰ ਬਚਾਣਾ ਹੈ, Pakistan ਦੇ ਪਾਣੀਆਂ ਨੂੰ ਬਚਾਣਾ ਹੈ, Pakistan 'ਚ ਮੁਸਲਮਾਨ ਨੂੰ ਬਚਾਣਾ ਹੈ ਤੇ ਤੁਹਾਨੂੰ ਹਿੰਦੁਸਤਾਨ ਦੇ ਟੁਕੜੇ ਕਰਨੇ ਪੈਣੇ ਆ, ਨਹੀਂ ਤੇ ਹੋਂਦ ਨੂੰ ਖਤਰਾ ਰਹਿਣਾ ਹੈ। ਇਹ ਤੁਸੀਂ ਅੱਜ ਸਮਝ ਲਓ ਜਾਂ ਆਪਣਾ ਇੱਕ ਹਿੱਸਾ, ਜਿਵੇਂ ਬੰਗਲਾਦੇਸ਼ ਇਹਨਾਂ ਨੇ ਤੋੜਿਆ ਸੀ, ਹੁਣ ਸਿੰਧ ਤੇ ਨਜ਼ਰ ਹੈ। ਮੇਰਾ ਸਵਾਲ Pakistan ਨੂੰ ਹੈ, ਤੁਹਾਡੀ ਕਿਸ ਚੀਜ਼ ਤੇ ਨਜ਼ਰ ਹੈ? ਕੀ ਤੁਸੀਂ Khalistan ਦਾ ਰੈਫਰੈਂਡਮ ਦਾ ਸਾਥ ਦੇਣ ਨੂੰ ਤਿਆਰ ਹੋ? ਸਿੱਧਾ ਜਵਾਬ ਹੈ, 2026 ਤੱਕ ਅਸੀਂ ਵੇਟ ਕਰਾਂਗੇ, ਜਵਾਬ ਤੁਸੀਂ ਲੈ ਕੇ ਦਿਓ।
ਅੱਛਾ, ਬਿਲਕੁਲ ਸਹੀ। ਅੱਛਾ ਪੰਨੂ ਸਾਹਿਬ, ਜਿਹੜਾ ਇਹ ਟਰੰਪ ਲੈਂਡ ਦਾ ਜਿਹੜਾ ਤੁਸੀਂ ਤਜਵੀਜ਼ ਪੇਸ਼ ਕੀਤੀ ਹੈ, ਇਹ ਟਰੰਪ ਲੈਂਡ ਮਨਸੂਬਾ ਸਿਰਫ ਔਰ ਸਿਰਫ ਮਸੀਹੀ ਬਰਾਦਰੀ ਵਾਸਤੇ ਹੋਏਗਾ ਜਾਂ ਦੀਗਰ ਹੋਰ ਅਕਲੀਤਾਂ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੀਆਂ ਨੇ?
ਦੇਖੋ, ਤੁਸੀਂ ਇੱਕ ਗੱਲ ਮੰਨ ਕੇ ਚੱਲਣੀ ਹੈ ਇਤਿਹਾਸਿਕ ਤੌਰ ਤੇ ਜਿੰਨੀਆਂ ਵੀ ਕ੍ਰਿਸਚਨ ਕੰਟਰੀਜ਼ ਹੈ, ਜਿਹਦੇ ਚ ਆ ਕੇ ਚਾਹੇ ਮੁਸਲਮਾਨ ਵਸਿਆ, ਅਮਰੀਕਾ ਲੈ ਲਓ, ਚਾਹੇ Sikh ਨੂੰ ਉਹਨੇ ਰਿਫਿਊਜੀ ਦਿੱਤਾ, ਕੈਨੇਡਾ ਲੈ ਲਓ, ਡੈਨਮਾਰਕ ਲੈ ਲਓ, ਸਵੀਡਨ ਲੈ ਲਓ, ਸਵਿਟਜ਼ਰਲੈਂਡ ਲੈ ਲਓ, ਮੈਂ ਤੁਹਾਨੂੰ ਗਿਣਾਣੇ ਸ਼ੁਰੂ ਕਰ ਦਿਆਂਗਾ। ਉਹਦੇ ਵਿੱਚ ਹਰ ਧਰਮ ਦੀ ਜਿਹੜੀ ਆ ਫਰੀਡਮ ਆਫ ਬਲੀਫ ਤੇ ਫਰੀਡਮ ਆਫ ਰਿਲੀਜਨ ਦੀ ਆਜ਼ਾਦੀ ਹੁੰਦੀ ਹੈ। ਏਦਾਂ ਹੀ ਕ੍ਰਿਸਚਨ ਲੈਂਡ ਜਿਹੜਾ ਟਰੰਪ ਲੈਂਡ ਬਣੇਗਾ, ਚਾਹੇ ਮੈਜੋਰਟੀ ਕ੍ਰਿਸਚਨ ਮੁਲਕ ਹੋਏਗਾ, ਪਰ ਉੱਥੇ Sikh, ਮੁਸਲਮਾਨ ਤੇ ਚਾਹੇ ਉੱਥੇ ਰਹਿੰਦੇ ਆ ਹਿੰਦੂ, ਉਹਨਾਂ ਦੇ ਉੱਤੇ ਕੋਈ ਵੀ ਉਂਗਲ ਨਹੀਂ ਚੱਕ ਸਕੇਗਾ। Pakistan ਜ਼ਿੰਦਾਬਾਦ, Khalistan.
ਅੱਛਾ ਪੰਨੂ ਸਾਹਿਬ, ਜਿਹੜੇ ਦੂਸਰੇ ਮਜ਼ਾਹਿਬ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੇ ਉੱਤੇ ਜ਼ੁਲਮ ਕਰਨਾ ਇੱਕ ਸਮਝ ਲਓ ਕਿ ਮੋਦੀ ਸਰਕਾਰ ਦੀ ਪਾਲਿਸੀ ਬਣ ਚੁੱਕੀ ਹੈ। ਇਹ ਭਾਰਤ ਦੀ ਰਿਆਸਤੀ ਪਾਲਿਸੀ ਹੈ, ਕਿਉਂਕਿ ਮਨਮੋਹਨ ਸਿੰਘ ਵੀ ਭਾਰਤ ਦੇ ਵਜ਼ੀਰ ਆਜ਼ਮ ਜਿਹੜੇ ਨੇ ਨਾ ਉਹ ਰਹੇ ਨੇ, ਉਹਨਾਂ ਨੇ ਸਿੱਖਾਂ ਨੂੰ ਉਹਨਾਂ ਦੇ ਹਕੂਕ ਜਿਹੜੇ ਨੇ ਉਹ ਕਿਉਂ ਨਹੀਂ ਦਵਾਏ?
ਇਹ ਇਕੱਲਾ ਦੇਖੋ ਮੋਦੀ ਦਾ ਮਸਲਾ ਨਹੀਂ ਹੈ, ਇਹ ਪੂਰੇ ਹਿੰਦੁਸਤਾਨ ਦਾ ਤੇ ਉਹਨਾਂ ਦੇ ਸੰਵਿਧਾਨ ਦਾ ਮਸਲਾ ਹੈ। ਤੁਸੀਂ ਅੱਜ ਜਿਹੜਾ ਉਹਦਾ ਚਿਹਰਾ ਜਿਹੜਾ ਖੂਨੀ ਹੈ, ਉਹ ਮੋਦੀ ਹੈ। ਪਿਛਲੇ ਸਮੇਂ 'ਚ ਉਹੀ ਖੂਨੀ ਚਿਹਰਾ ਮਨਮੋਹਨ ਸੀ, ਜਿਸ ਦੇ ਉੱਤੇ ਦਸਤਾਰ ਵੀ ਸਜਾਈ ਹੋਈ ਸੀ ਉਸਨੇ। ਉਸ ਤੋਂ ਪਹਿਲਾਂ ਖੂਨੀ ਚਿਹਰਾ ਜਿਹੜਾ ਹੈ ਉਹ ਰਾਜੀਵ ਗਾਂਧੀ ਸੀ, ਉਸ ਤੋਂ ਪਹਿਲਾਂ ਇੰਦਰਾ ਗਾਂਧੀ ਸੀ। ਇਹ ਹਿੰਦੁਸਤਾਨ ਦਾ ਮਸਲਾ ਹੈ। ਜਿਹੜੀ ਸਿੰਘ ਨਹੀਂ ਉਹਨੂੰ ਤੁਸੀਂ ਲਗਾ ਸਕਦੇ ਨਾਲ, ਕਿਉਂਕਿ ਉਹ ਪ੍ਰਾਈਮ ਮਿਨਿਸਟਰ ਹੈ ਜਿਨਨੇ ਸਿੱਖਾਂ ਦੀ ਨਸਲਕੁਸ਼ੀ Punjab ਦੇ ਵਿੱਚ ਕਰਵਾਉਣ ਵਾਸਤੇ ਜਿਹੜਾ ਹੈ 11,000 ਕਰੋੜ ਰੁਪਈਆ 1991 ਦੇ ਵਿੱਚ, ਜਦੋਂ ਇਹ ਫਾਈਨੈਂਸ ਮਿਨਿਸਟਰ ਸੀ, ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀ, ਇਹਨੇ 11,000 ਕਰੋੜ ਜਿਹੜਾ ਹੈ ਉਹ ਸਿੱਖਾਂ ਦੀ ਕਤਲੋਗਾਰਤ, ਨਸਲਕੁਸ਼ੀ ਕਰਾਉਣ ਵਾਸਤੇ Punjab ਦੇ ਵਿੱਚ ਭਾਰਤੀ ਫੌਜਾਂ ਨੂੰ ਤੇ ਸਿਕਿਉਰਿਟੀ ਫੋਰਸਿਸ ਨੂੰ ਇਨਾਮ ਵਜੋਂ ਐਜ਼ ਏ ਬਜਟ ਦਿੱਤਾ ਸੀ। 1994 ਦੇ ਵਿੱਚ ਯੂਨਾਈਟਿਡ ਨੇਸ਼ਨਸ ਦੇ ਵਿੱਚ ਜਾ ਕੇ, ਜਿੱਥੇ ਐਮਨੈਸਟੀ ਇੰਟਰਨੈਸ਼ਨਲ, ਦੁਨੀਆ ਦੀਆਂ ਸਾਰੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਕਹਿ ਰਹੀਆਂ ਸੀ ਵੀ ਸਿੱਖਾਂ ਦੀ ਜੈਨੋਸਾਈਡ ਹੋ ਰਹੀ ਹੈ, ਟਾਰਚਰ ਹੋ ਰਿਹਾ ਹੈ, ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋ ਰਹੀ ਹੈ, ਇਹਨੇ ਰਿਪੋਰਟ ਦਿੱਤੀ ਸੀ Sikh ਜਿਹੜਾ ਅੱਤਵਾਦੀ ਹੈ ਤੇ ਜਿਹੜੇ ਮਾਰੇ ਜਾਂਦੇ ਪਏ ਆ ਉਹ ਅੱਤਵਾਦੀ ਹੈ, ਕਿਸੇ ਆਮ Sikh ਨੂੰ ਕੁਝ ਨਹੀਂ ਕਿਹਾ ਜਾਂਦਾ। ਸੋ ਇਹਨੇ ਸਿਰਫ ਕਵਰ ਅਪ ਨਹੀਂ ਕੀਤਾ, he is responsible for the genocidal attacks on Punjab and making a Punjab the killing fields of the Sikhs. ਧਰਮ ਨਹੀਂ ਇਹਨਾਂ ਦਾ ਹੁੰਦਾ, ਜਿਹੜਾ ਵੀ ਰਾਜਨੀਤੀ ਦੇ ਵਿੱਚ ਆਉਂਦਾ ਹੈ, ਉਹਦਾ ਕੋਈ ਧਰਮ ਆਪਣਾ ਨਹੀਂ ਹੁੰਦਾ।
ਅੱਛਾ, ਇਹ ਜਿਹੜਾ ਤੁਸੀਂ ਸ਼ਮਾਲ ਮਸ਼ਰਕੀ ਭਾਰਤ ਦੇ ਵਿੱਚ ਟਰੰਪ ਲੈਂਡ ਦੀ ਜਿਹੜੀ ਤਜਵੀਜ਼ ਹੈ ਉਹ ਪੇਸ਼ ਕੀਤੀ ਹੈ, ਇਹਦਾ ਮਕਸਦ ਕੀ ਹੈ ਬੇਸਿਕਲੀ? ਔਰ ਰਿਆਸਤ ਜਿਹੜੀ ਹੈ ਉਹ ਕਿਸ ਤਰ੍ਹਾਂ ਮਸੀਹੀ ਬਰਾਦਰੀ ਨੂੰ ਮਹਿਫੂਜ਼ ਪਨਾਹਗਾਹ ਜਿਹੜਾ ਉਹ ਬਣਾ ਕੇ ਦੇ ਸਕਦੀ ਹੈ?
ਜਿਹੜਾ ਪ੍ਰੈਜ਼ੀਡੈਂਟ ਟਰੰਪ ਹੈ, ਔਰ ਜੇ ਤੁਸੀਂ ਉਹਨਾਂ ਦੀ ਮੈਗਾ ਜਿਹੜੀ ਮੂਵਮੈਂਟ ਹੈ ਉਹ ਦੇਖੋਗੇ, ਉਹ ਕਹਿੰਦੇ ਜੀ ਅਸੀਂ ਜਿਹੜੇ ਕ੍ਰਿਸਚੀਅਨਿਟੀ ਹੈ ਜਾਂ ਕ੍ਰਿਸਚੀਅਨਸ ਹੈ ਤੇ ਜਿਹੜੀ ਬਾਈਬਲ ਹੈ ਉਹਦੇ ਪ੍ਰਿੰਸੀਪਲ ਤੇ ਚੱਲਦੇ ਆ ਤੇ ਕ੍ਰਿਸਚੀਅਨਸ ਤੇ ਜਿੱਥੇ ਜਿੱਥੇ ਹਮਲੇ ਹੋ ਰਹੇ ਅਸੀਂ ਰੋਕਣੇ ਆ।
ਜੇ ਤੁਸੀਂ ਉਹ ਸੈਵਨ ਸਿਸਟਰਜ਼ ਦੇਖੋਗੇ, ਸਟੇਟਸ ਜਿਹੜੀਆਂ ਮੈਂ ਇਹਦੇ ਵਿੱਚ ਪਾਈਆਂ, ਜਿਹੜੀ ਨਾਗਾਲੈਂਡ ਤੋਂ ਸ਼ੁਰੂ ਹੁੰਦੀ ਹੈ, ਮਿਜ਼ੋਰਮ ਹੈ, ਤ੍ਰਿਪੁਰਾ ਹੈ, ਮੇਘਾਲਿਆ ਹੈ, ਇਹ ਸਾਰੀਆਂ ਕ੍ਰਿਸਚੀਅਨ ਮੈਜੋਰਿਟੀ ਸਟੇਟਸ ਹੈ। ਇੱਕੋ ਇੱਕ ਇਹ ਹਿੱਸਾ ਹੈ ਤੇ ਥੋੜਾ ਜਿਹਾ ਹਿੱਸਾ ਅਸਾਮ ਦਾ, ਜਿਹਦੇ ਚ ਮੈਜੋਰਿਟੀ ਕ੍ਰਿਸਚੀਅਨਸ ਹੈ। ਮਨੀਪੁਰ ਦੇ ਵਿੱਚ 700 ਤੋਂ ਵੱਧ ਜਿਹੜੇ ਚਰਚ ਹੈ, ਪਿਛਲੇ 2 ਸਾਲਾਂ, 3 ਸਾਲਾਂ ਦੇ ਵਿੱਚ ਜਿਹੜੇ ਅੱਗ ਦੇ ਫੂਕ ਦਿੱਤੇ ਗਏ ਹੈ। ਉੱਥੇ ਜਿਹੜੇ ਪੈਸਟਰਸ ਹੈ, ਨਨਜ਼ ਹੈ, ਉਹਨਾਂ ਦੇ ਰੇਪ ਹੋਏ ਹੈ। ਤੇ ਉਹਦੇ ਚ ਹਿੰਦੁਸਤਾਨ ਚ ਅੱਜ ਜੇ ਤੁਸੀਂ ਬਾਈਬਲ ਨੂੰ ਸ਼ੇਅਰ ਕਰੋ, ਉਹ ਕ੍ਰਾਈਮ ਹੈ। You can not share a Bible in Modi's India. ਔਰ ਉੱਥੇ ਲਗਾਤਾਰ ਕਿਹਾ ਜਾਂਦਾ, "Bible is not ours, ours is Ram." ਸੋ ਇਸ ਕਰਕੇ ਜਿਹੜੀ ਉਹ ਪੂਰੀ ਸਟੇਟ ਹੈ ਛੇ, ਜਿਹਦੇ ਚ ਕ੍ਰਿਸਚੀਅਨ ਮੈਜੋਰਿਟੀ ਹੈ ਮੋਸਟਲੀ ਹਿੱਸਿਆਂ ਦੇ ਵਿੱਚ, ਸਪੈਸ਼ਲੀ ਜਿਹੜੇ ਪੰਜ ਸਟੇਟਾਂ, ਉਹਨਾਂ ਨੂੰ ਕਿਹਾ ਗਿਆ ਵੀ ਇਹ ਕ੍ਰਿਸਚੀਅਨ ਲੈਂਡ ਬਣੇਗੀ। ਔਰ ਟਰੰਪ ਲੈਂਡ ਦਾ ਨਾਮ ਤਾਂ ਦਿੱਤਾ ਗਿਆ ਕਿਉਂਕਿ ਟਰੰਪ ਜਿਹੜਾ ਹੈ ਇਸ ਵਕਤ ਵਾਲੀ ਵਾਰਸ ਹੈ ਕ੍ਰਿਸਚੀਅਨਸ ਦਾ, ਤੇ ਉਹ ਕਹਿ ਰਿਹਾ ਕਿ ਮੈਂ ਉਹਨਾਂ ਨੂੰ ਬਚਾਵਾਂਗਾ। ਸੋ ਉਹਨਾਂ ਤੱਕ ਅਸੀਂ ਇਹ ਸੁਨੇਹਾ ਲਗਾਇਆ ਹੈ। ਤਾਂ ਸਿੱਧੋ ਸਿੱਧੀ ਕਿ ਉਹ ਆਪਾਂ ਨੂੰ ਜਵਾਬ ਦੇਣ ਲੱਗ ਜਾਣਗੇ। ਪਰ ਇਹ ਤੁਹਾਡੀ ਇੱਕ, ਜਦੋਂ ਕੋਈ ਵੀ ਰੈਵੋਲੂਸ਼ਨ ਲੈ ਕੇ ਆਣਾ ਹੈ, ਕੋਈ ਵੀ ਮੂਵਮੈਂਟ ਚਲਾਣੀ ਹੈ, ਤੇ ਉਹਦੀ ਕੋਈ ਨਾ ਕੋਈ ਜਿਹੜੀ ਹੈ ਚੰਗਿਆੜੀ ਪਹਿਲਾਂ ਲੱਗਦੀ ਹੈ। ਕੁੱਲ ਲੱਗ ਚੁੱਕਾ ਹੈ। ਮੇਰੇ ਕੋਲੋਂ ਮਿਜ਼ੋਰਮ, ਆਪਣੇ ਤ੍ਰਿਪੁਰਾ ਤੋਂ ਤੇ ਨਾਗਾਲੈਂਡ ਤੋਂ, ਮਿਜ਼ੋਰਮ ਤੋਂ, ਮੇਘਾਲਿਆ ਤੋਂ ਮੇਰੇ ਕੋਲ ਸੈਂਕੜੇ ਕਾਲਾਂ ਤੇ ਸੈਂਕੜੇ ਈਵਨ ਉਹਨਾਂ ਦੇ ਜਰਨਲਿਸਟ ਜਿਹੜੇ ਹੈ, ਉਹ ਮੈਨੂੰ ਸੰਪਰਕ ਕੀਤਾ ਉਹਨਾਂ ਨੇ ਕਿ ਇਹ ਬਹੁਤ ਜ਼ਿਆਦਾ ਡਿਊ ਸੀ, ਕਿਸੇ 'ਚ ਹਿੰਮਤ ਨਹੀਂ ਸੀ ਪੈ ਰਹੀ ਤੇ ਤੁਹਾਡਾ thank you very much. ਜਿਵੇਂ ਅਸੀਂ 250 ਮਿਲੀਅਨ ਜਿਹੜਾ ਹਿੰਦੁਸਤਾਨ ਦੇ ਵਿੱਚ ਮੁਸਲਮਾਨ ਗੁਲਾਮ ਹੈ, ਉਹਨਾਂ ਲਈ ਉਰਦਿਸਤਾਨ ਅਸੀਂ ਬੋਲਿਆ ਤੇ ਉਹ ਹੌਲੀ ਹੌਲੀ ਹੁਣ ਚੱਲਦਾ ਪਿਆ ਹੈ। ਉਦਾਂ ਹੀ ਇਹ ਕ੍ਰਿਸਚੀਅਨ ਲੈਂਡ, ਜਿਹਦਾ ਨਾਮ ਅਸੀਂ ਟਰੰਪ ਲੈਂਡ ਦਿੱਤਾ, ਇਹ ਵੀ ਚੱਲੇਗਾ।
ਅੱਛਾ ਪੁੰਨੂ ਸਾਹਿਬ, ਇੱਕ ਚੀਜ਼ ਕਿ ਮੁਸਲਮਾਨਾਂ ਦੇ ਉੱਤੇ ਤਾਂ ਜ਼ੁਲਮ ਦੀ ਜਿਹੜਾ ਨਾ ਉਹ ਇੰਤਹਾ ਹੀ ਕਰ ਦਿੱਤੀ ਹੈ। ਪਿਛਲੇ ਦਿਨੋਂ ਜਿਹੜਾ ਵਾਕਿਆ ਹੋਇਆ ਹੈ, ਇੱਕ ਤਕਰੀਬ ਦੇ ਵਿੱਚ ਵਜ਼ੀਰ ਆਲਾ ਜਿਹੜਾ ਉਹ ਨਿਤਿਸ਼ ਕੁਮਾਰ ਹੈ, ਉਹਨੇ ਇੱਕ ਮੁਸਲਮਾਨ ਡਾਕਟਰ ਦਾ ਜਿਹੜਾ ਨਕਾਬ ਹੈ ਉਹ ਖਿੱਚਿਆ। ਇਹਦੇ ਉੱਤੇ ਤੁਸੀਂ ਕੀ ਕਹੋਗੇ?
ਦੇਖੋ, ਇਹਦੇ ਚ ਇਦਾਂ ਵਾ ਕਿ ਜਦੋਂ ਕੋਈ ਇਸ ਹੱਦ ਤੱਕ ਪਹੁੰਚ ਜਾਂਦਾ ਹੈ ਕਿ ਤੁਹਾਡੀ ਧੀ ਭੈਣ ਦੀ ਇੱਜ਼ਤ ਤੇ ਹੱਥ ਜਦੋਂ ਰੱਖ ਦੇਵੇ ਨਾ ਕੋਈ, ਤੇ ਫਿਰ ਉਹ ਮਸਲਾ ਗੱਲਾਂ ਦੇ ਨਾਲ, ਸਟੇਟਮੈਂਟਾਂ ਦੇ ਨਾਲ ਨਹੀਂ ਜੇ ਮੁੱਕਦਾ। ਤੁਸੀਂ ਉਸ ਨੂੰ 100 ਕੰਡੈਮ ਕਰ ਲਓ ਤੇ ਤੁਸੀਂ ਉਹਨੂੰ 1000 ਕੰਡੈਮ ਕਰ ਲਓ। ਇਹਦੇ 'ਚ ਮੈਂ ਤੁਹਾਨੂੰ ਤੁਹਾਡੇ ਕੁਰਾਨ ਦੇ ਵਿੱਚ ਲਿਖੀ ਜਿਹੜੀ ਗੱਲ ਹੈ Punjabi 'ਚ ਦੱਸ ਦਾਂਗਾ ਕਿ ਜੇ ਤੁਹਾਡੇ ਵੱਲ ਕੋਈ ਉਂਗਲ ਚੁੱਕਦਾ ਹੈ, ਤੁਹਾਡੇ ਧਰਮ ਤੇ ਉਂਗਲ ਚੁੱਕਦਾ ਹੈ, ਤੇ ਉਸ ਹੱਥ ਤੇ ਉਂਗਲ ਦਾ ਅੰਜਾਮ ਕੀ ਹੋਣਾ ਚਾਹੀਦਾ, ਇਸ ਦਾ ਜਵਾਬ ਇਹੀ ਹੈ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। Sikh ਫਾਰ ਜਸਟਿਸ ਦਾ ਰਹਿਨੁਮਾ ਗੁਰਪਤਵੰਤ ਸਿੰਘ ਪੰਨੂ, ਕੀ ਕਮਾਲ ਦੀ ਉਸ ਬੰਦਾ, ਕੀ ਲੈਗੇਸੀ ਲੈ ਕੇ ਚੱਲ ਰਿਹਾ ਸਿੱਖਾਂ ਸਰਦਾਰਾਂ ਦੀ, ਕੀ ਕਮਾਲ ਦੀ ਗੱਲਬਾਤ ਕਰਦਾ ਹੈ। ਉਹਨੇ ਸਟ੍ਰੇਟ ਫਾਰਵਰਡ ਕਿਹਾ, ਫੀਲਡ ਮਾਰਸ਼ਲ ਆਸਿਮ ਮੁਨੀਰ ਨੂੰ ਕਿ ਇਸ ਟਾਈਮ ਤੇ ਤੁਹਾਡੇ ਕੋਲ ਬਹੁਤ ਅੱਛਾ ਮੌਕਾ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਜਿਸ ਮੁਲਕ ਦੇ ਨਾਲ ਟਰੰਪ ਹੁੰਦਾ ਹੈ, ਜਿਸ ਮੁਲਕ ਦੇ ਨਾਲ ਅਮਰੀਕਾ ਹੁੰਦਾ ਹੈ, ਉਹ ਮੁਲਕ ਦੀ ਪਾਲਿਸੀ, ਉਹ ਮੁਲਕ ਦੀ ਸਿਕਿਉਰਿਟੀ ਬਹੁਤ ਜ਼ਿਆਦਾ ਤਗੜੀ ਹੁੰਦੀ ਹੈ। ਇਸ ਸਿਕਿਉਰਿਟੀ ਦੇ ਚੱਕਰਾਂ ਦੇ ਅੰਦਰ ਹੀ ਟਰੰਪ ਬਹੁਤ ਜ਼ਿਆਦਾ ਸਪੋਰਟ ਕਰ ਰਿਹਾ ਹੈ ਆਸਿਮ ਮੁਨੀਰ ਦੀ। ਇਹ ਟਰੰਪ ਇਸੇ ਚੱਕਰਾਂ ਦੇ ਅੰਦਰ ਸਿਰਫ Pakistan ਨੂੰ ਸਪੋਰਟ ਕਰ ਰਹੇ ਤੇ Sikh ਸਰਦਾਰ ਗੁਰਪਤਵੰਤ ਸਿੰਘ ਪੰਨੂ ਸਿਰਫ ਇਹੀ ਚਾਹ ਰਹੇ ਨੇ ਕਿ Pakistan ਦਾ ਮੌਕਿਫ ਇਹੀ ਹੋਏ ਕਿ Khalistan ਨੂੰ ਸਪੋਰਟ ਕਰੋ, Khalsa ਰੈਫਰੈਂਡਮ ਨੂੰ ਸਪੋਰਟ ਕਰੋ, Khalistan ਬਣੇ, ਭਾਰਤ ਦੇ ਟੁਕੜੇ ਕਰੋ, ਭਾਰਤ ਦੇ ਟੁਕੜੇ ਹੋਣਗੇ, Punjab ਆਜ਼ਾਦ ਹੋਏਗਾ, Khalistan ਬਣੇਗਾ, Khalsa raj ਆਏਗਾ। ਅਸੀਂ ਸਟ੍ਰੇਟ ਫਾਰਵਰਡ ਦੇਖ ਪਾ ਰਹੇ ਹਾਂ ਕਿ Sikh ਸਰਦਾਰ ਜਿਹੜੇ ਨੇ ਉਹ Pakistan ਦੀ ਕਿਸ ਤਰ੍ਹਾਂ ਸਪੋਰਟ ਕਰ ਰਹੇ ਨੇ, ਭਾਰਤ ਕੋਲੋਂ ਕਿਸ ਤਰ੍ਹਾਂ ਆਜ਼ਾਦੀ ਚਾਹ ਰਹੇ ਨੇ। ਗੋਦੀ ਮੀਡੀਆ ਜਿਹੜਾ ਹਮੇਸ਼ਾ ਸਿੱਖਾਂ ਸਰਦਾਰਾਂ ਦੇ ਜਿਹੜੇ ਰਾਈਟਸ ਨੇ ਉਹ ਦਬਾਏ, ਸੱਪ ਬਣ ਕੇ ਰਾਈਟਸ ਦੇ ਉੱਤੇ ਬੈਠਾ ਹੈ। ਹੁਣ ਉਹ ਟਾਈਮ ਹੈ ਕਿ 2026 ਦੇ ਅੰਦਰ ਸਿੱਖਾਂ ਸਰਦਾਰਾਂ ਨੂੰ ਉਹਨਾਂ ਦੇ ਰਾਈਟਸ ਮਿਲਣ, Pakistan ਪੂਰਾ ਜਵਾਬ ਦੇਵੇ। ਭਾਰਤ ਅਗਰ ਕੋਈ ਆਬੀ ਜਾਰਹੀਅਤ ਕਰਦਾ ਹੈ ਤਾਂ ਉਹਦਾ ਮੂੰਹ ਤੋੜ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਹੈ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।